ਹਾਂਜੀ ਦੋਸਤੋ, ਬੈਂਕ ਸਾਨੂੰ ਦੇ ਰਿਹਾ ਜੀ 25 ਲੱਖ ਰੁਪਏ ਦਾ ਲੋਨ ਤੇ 35% ਸਬਸਿਡੀ। ਐਦਾਂ ਸਮਝ ਲਓ ਕਿ ਜੇ ਅਗਰ ਆਪਾਂ 10 ਲੱਖ ਰੁਪਏ ਲੈਂਦੇ ਆ ਨਾ, ਤੇ ਆਪਾਂ ਨੂੰ 6.5 ਲੱਖ ਰੁਪਈਆ ਵਾਪਸ ਕਰਨਾ ਪਵੇਗਾ ਤੇ ਬਾਕੀ ਆਪਣੀ ਹੋਵੇਗੀ ਜੀ ਸਬਸਿਡੀ। ਇਹਦਾ ਕੁਝ ਕ੍ਰਾਈਟੇਰੀਆ ਵੀ ਹੈ, ਜਿਹੜਾ ਕਿ ਆਪਾਂ ਅੱਗੇ ਵੀਡੀਓ ਦੇ ਵਿੱਚ ਸਾਰਾ ਮੈਂਸ਼ਨ ਕਰ ਦੇਣਾ ਆ। ਤੇ ਜੇ ਤੁਸੀਂ ਵੀ ਫਾਰਮ ਨੂੰ ਭਰਨਾ ਚਾਹੁੰਦੇ ਆ ਤੇ ਘਰੇ ਹੀ ਬੈਠੇ ਤੁਸੀਂ ਭਰ ਸਕਦੇ ਆ। ਇਹ ਬਿਜ਼ਨਸ ਲੋਨ 10 ਲੱਖ ਰੁਪਏ ਲਓ ਤੇ 6.5 ਲੱਖ ਰੁਪਏ ਆਪਾਂ ਨੂੰ ਮੋੜਨਾ, ਬਾਕੀ ਲਗਾ ਲਓ ਆਪਣੀ ਸਾਰੀ ਸਬਸਿਡੀ ਆ। ਇਹਦਾ ਕ੍ਰਾਈਟੇਰੀਆ ਵਾ ਜੀ, ਜਿੱਦਾਂ ਉਮਰ ਲਾ ਲਓ 18 ਸਾਲ ਤੋਂ ਉੱਪਰ ਹੋਣੀ ਚਾਹੀਦੀ ਆ, ਤੁਹਾਡਾ ਬਿਜ਼ਨਸ ਕਿਹੜਾ ਵਾ ਤੇ ਕਿਸ ਟਾਈਪ ਦਾ ਆ, ਤੇ ਇਹਦੀ ਕੈਟਾਗਰੀਆਂ ਵੀ ਹੈਗੀਆਂ ਵਾ ਬਿਜ਼ਨਸ ਦੀਆਂ ਅਲੱਗ-ਅਲੱਗ, ਉਸ ਹਿਸਾਬ ਨਾਲ ਆਪਾਂ ਨੂੰ ਜਿਹੜੀ ਹੈ ਸਬਸਿਡੀ ਮਿਲੇਗੀ। ਲਓ ਜੀ, ਹੁਣ ਤੁਸੀਂ ਫਾਰਮ ਕਿੱਦਾਂ ਭਰਨਾ ਆ, ਅੱਗੇ ਆਪਾਂ ਵੀਡੀਓ ਸਾਰਾ ਦੱਸ ਰਹੇ ਹਾਂ। ਘਰੇ ਬੈਠੇ ਤੁਸੀਂ ਵੀ ਫਾਰਮ ਨੂੰ ਭਰ ਸਕਦੇ ਆ। ਅਗਰ ਫਿਰ ਵੀ ਤੁਹਾਨੂੰ ਨਹੀਂ ਪਤਾ ਚੱਲਦਾ ਤਾਂ ਤੁਸੀਂ ਕਿਸੇ ਵੀ ਕੈਫੇ ਤੇ ਜਾ ਕੇ ਭਰਵਾ ਲਓ, ਅਗਰ ਤੁਹਾਨੂੰ ਲੋਨ ਚਾਹੀਦਾ ਵਾ ਜੀ, ਬਿਜ਼ਨਸ ਲੋਨ।
18 ਸਾਲ ਤੋਂ ਵੱਧ ਉਮਰ ਹੋਣੀ ਚਾਹੀਦੀ ਹੈ, 8ਵੀਂ ਪਾਸ ਹੋਣੀ ਚਾਹੀਦੀ ਹੈ, ਨੋ ਇਨਕਮ ਕ੍ਰਾਈਟੇਰੀਆ। ਇਸ ਤੋਂ ਬਾਅਦ ਤੁਹਾਡੇ ਕੋਲ ਪਹਿਲਾਂ ਕੋਈ ਲੋਨ ਨਹੀਂ ਹੋਣਾ ਚਾਹੀਦਾ। ਇਸ ਤੋਂ ਬਾਅਦ ਤੁਹਾਡਾ ਕੋਈ ਪਹਿਲਾਂ ਯੂਨਿਟ ਨਹੀਂ ਲੱਗਿਆ ਹੋਣਾ ਚਾਹੀਦਾ, ਨਵੇਂ ਦੇ ਲਈ ਹੈ। ਇਸ ਤੋਂ ਬਾਅਦ ਤੁਹਾਡੇ ਕੋਲ ਆਧਾਰ ਕਾਰਡ ਹੈ ਜਿਹੜਾ ਉਹ ਹੋਣਾ ਲਾਜ਼ਮੀ ਹੈ। ਇਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਡਾਕੂਮੈਂਟਸ ਕਿਹੜੇ-ਕਿਹੜੇ ਜ਼ਰੂਰੀ ਨੇ। ਪਾਸਪੋਰਟ ਸਾਈਜ਼ ਫੋਟੋ, ਤੁਹਾਡੀ ਕੋਈ ਵੀ ਕੁਆਲੀਫਿਕੇਸ਼ਨ ਹੈ ਤਾਂ ਉਸਦਾ ਸਰਟੀਫਿਕੇਟ। ਇਸ ਤੋਂ ਬਾਅਦ ਪ੍ਰੋਜੈਕਟ ਰਿਪੋਰਟ ਸੀਏ ਬਣਾ ਕੇ ਦੇਵੇਗਾ, ਇਹ ਲਾਜ਼ਮੀ ਹੈ। ਸਪੈਸ਼ਲ ਕੈਟਾਗਰੀ ਦੇ ਲਈ ਸਰਟੀਫਿਕੇਟ ਹੈ ਜਿਹੜੇ ਉਹ ਅਪਲੋਡ ਹੋਣਗੇ। ਜੇਕਰ ਤੁਸੀਂ ਪਿੰਡ ਤੋਂ ਹੋ ਤਾਂ ਤੁਹਾਡਾ ਰੂਰਲ ਏਰੀਆ ਦਾ ਸਰਟੀਫਿਕੇਟ ਹੈ ਜਿਹੜਾ ਤਾਂ ਉਹ ਲਾਜ਼ਮੀ ਹੈ, ਸ਼ਹਿਰੀਆਂ ਦੇ ਲਈ ਇਹ ਜ਼ਰੂਰੀ ਨਹੀਂ ਹੈਗਾ। ਹੁਣ ਤੁਹਾਨੂੰ ਦੱਸਦੇ ਹਾਂ ਲੋਨ ਅਮਾਉਂਟ ਹੈ ਜਿਹੜੀ ਤਾਂ ਉਹ ਕਿੱਥੋਂ ਤੱਕ ਤੁਹਾਨੂੰ ਮਿਲ ਸਕਦੀ ਹੈ। ਮੈਨੂਫੈਕਚਰਿੰਗ ਦੇ ਸੈਕਟਰ ਦੇ ਵਿੱਚ 25 ਲੱਖ, ਸਰਵਿਸ ਸੈਕਟਰ ਦੇ ਵਿੱਚ 10 ਲੱਖ ਤੇ ਬਿਜ਼ਨਸ ਸੈਕਟਰ ਦੇ ਵਿੱਚ ਵੀ 10 ਲੱਖ ਜਿਹੜਾ ਲੋਨ ਹੈ ਤੁਸੀਂ ਉਹ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਬਾਅਦ ਹੁਣ ਤੁਹਾਨੂੰ ਅੱਗੇ ਦੱਸਣ ਜਾ ਰਹੇ ਹਾਂ ਕਿ ਜਿਹੜਾ ਕੈਟਾਗਰੀ ਵਾਈਜ਼ ਤੁਹਾਨੂੰ ਕਿੰਨੀ ਸਬਸਿਡੀ ਹੈ ਜਿਹੜੀ ਉਹ ਦਿੱਤੀ ਜਾਵੇਗੀ। ਜੇ ਆਪਾਂ ਗੱਲ ਕਰੀਏ ਜਨਰਲ ਦੇ ਲਈ, ਜੇਕਰ ਤੁਸੀਂ ਸ਼ਹਿਰ ਤੋਂ ਹੋ ਤਾਂ 15%, ਜੇ ਪਿੰਡ ਤੋਂ ਹੋ ਤਾਂ 25%। ਜਿਹੜੀਆਂ ਥੱਲੇ ਕੈਟਾਗਰੀ ਵਾਈਜ਼ ਲਿਖੀਆਂ ਹੋਈਆਂ, ਇਹ ਤੁਸੀਂ ਦੇਖ ਸਕਦੇ ਹੋ। ਤਾਂ ਇਹਦੇ ਵਿੱਚ ਪਿੰਡ ਦੇ ਲਈ 35% ਤੇ ਸ਼ਹਿਰ ਦੇ ਲਈ 25% ਹੈ ਜਿਹੜੀ ਉਹ ਸਬਸਿਡੀ ਦਿੱਤੀ ਜਾਵੇਗੀ। ਅਲੱਗ-ਅਲੱਗ ਕੈਟਾਗਰੀ ਦੇ ਵਾਈਜ਼ ਜਿਹੜੀ ਸਬਸਿਡੀ ਹੈ ਤਾਂ ਉਹ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਹੁਣ ਤੁਹਾਨੂੰ ਦੱਸਦੇ ਹਾਂ ਕਿ ਵਿਆਜ ਇਸ ਦਾ ਕਿੰਨਾ ਹੋਵੇਗਾ। ਜੇ ਆਪਾਂ ਵਿਆਜ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ 11 ਤੋਂ 12% ਵਿਆਜ ਹੈ ਤੇ ਤੁਹਾਡੀ ਜਿਹੜੀ EMI ਹੋਵੇਗੀ ਉਹ 3 ਤੋਂ ਲੈ ਕੇ 7 ਸਾਲ ਦੀ ਹੋਵੇਗੀ। ਬਾਕੀ ਡਿਟੇਲ ਤੁਸੀਂ ਸਕਰੀਨ ਤੇ ਖੁਦ ਵੀ ਪੜ੍ਹ ਸਕਦੇ ਹੋ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਤਾਂ ਇਸ ਦੇ ਚੱਲਦੇ ਤੁਹਾਨੂੰ ਮੇਨ ਮੇਨ ਚੀਜ਼ਾਂ ਜਿਹੜੀਆਂ ਉਹ ਦੱਸ ਰਹੇ ਹਾਂ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਫਾਰਮ ਹੈ ਜਿਹੜਾ ਉਹ ਕਿਵੇਂ ਭਰਨਾ। ਸਭ ਤੋਂ ਪਹਿਲਾਂ ਤੁਸੀਂ ਗੂਗਲ ਕ੍ਰੋਮ ਦੇ ਵਿੱਚ ਜਾਣਾ, ਇੱਥੇ ਤੁਸੀਂ ਕੀ ਲਿਖ ਦੇਣਾ? ਇੱਥੇ ਤੁਸੀਂ PMEGP loan ਲਿਖ ਦੇਣਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਦੋ ਸਾਈਟਾਂ ਖੁੱਲਣਗੀਆਂ। ਜਿਹੜੀ ਪਹਿਲੀ ਸਾਈਟ ਹੈ ਉੱਥੇ ਤੁਸੀਂ ਫਾਰਮ ਅਪਲਾਈ ਕਰਨਾ, ਜਿਹੜੀ ਦੂਜੀ ਸਾਈਟ ਹੈ ਤਾਂ ਇੱਥੇ ਤੁਸੀਂ ਆਪਣੀ ਐਲੀਜੀਬਿਲਟੀ ਹੈ ਜਿਹੜੀ ਉਹ ਚੈੱਕ ਕਰ ਸਕਦੇ ਹੋ ਕਿ ਤੁਹਾਨੂੰ ਕਿੰਨੇ ਲੱਖ ਤੱਕ ਦਾ ਜਿਹੜਾ ਲੋਨ ਹੈ ਉਹ ਪ੍ਰਾਪਤ ਹੋ ਜਾਵੇਗਾ। ਇੱਥੇ ਚੈੱਕ ਐਲੀਜੀਬਿਲਟੀ ਤੇ ਜਾਣਾ। ਇਸ ਤੋਂ ਬਾਅਦ ਤੁਸੀਂ ਬੇਸਿਕ ਡਿਟੇਲ ਭਰਨੀ ਹੈ। ਇਹਦੇ ਵਿੱਚ ਤੁਸੀਂ ਕੀ ਕਰਨਾ ਹੈ? ਤੁਹਾਨੂੰ ਕਿਸ ਦੇ ਲਈ ਲੋਨ ਚਾਹੀਦਾ ਹੈ, ਤੁਹਾਡਾ ਕੋਈ ਬਿਜ਼ਨਸ ਹੈ ਤਾਂ ਉਹ ਤੁਸੀਂ ਭਰ ਦੇਣਾ ਹੈ। ਤੁਹਾਡੇ ਜਿਹੜੀ ਕੈਟਾਗਰੀ ਕੀ ਹੈ, ਇਸ ਤੋਂ ਬਾਅਦ ਤੁਸੀਂ ਪਿੰਡ ਤੋਂ ਹੋ ਜਾਂ ਸ਼ਹਿਰ ਤੋਂ ਹੋ, ਤੁਸੀਂ ਪਹਿਲਾਂ ਕੋਈ ਲੋਨ ਲਿਆ ਜਾਂ ਨਹੀਂ ਲਿਆ। ਇਸ ਤੋਂ ਬਾਅਦ ਜਿਹੜੀਆਂ ਥੱਲੇ ਸਟੇਟ ਲਿਖੀਆਂ ਹੋਈਆਂ ਤਾਂ ਉਹਦੇ ਵਿੱਚ ਜੇਕਰ ਤੁਸੀਂ ਉਸ ਸਟੇਟ ਤੋਂ ਹੋ ਤਾਂ ਯੈਸ ਕਰ ਦੇਣਾ, ਜੇ ਨਹੀਂ ਹੈਗੇ ਤਾਂ ਨੋ ਕਰ ਦੇਣਾ। ਇਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਆਪਣਾ ਕਿੰਨਾ ਲੋਨ ਲੈਣਾ ਚਾਹੁੰਦੇ ਹੋ। ਮੰਨ ਲਓ ਤੁਸੀਂ 10 ਲੱਖ ਭਰ ਦਿੱਤਾ, ਉਸ ਤੋਂ ਬਾਅਦ ਤੁਹਾਡਾ ਇਹਦੇ ਵਿੱਚ ਕੰਟਰੀਬਿਊਸ਼ਨ ਕਿੰਨਾ ਹੋਵੇਗਾ? ਮੰਨ ਲਓ ਤੁਹਾਡਾ ਕੰਟਰੀਬਿਊਸ਼ਨ 1 ਲੱਖ ਰੁਪਏ ਹੈ ਤਾਂ ਤੁਸੀਂ 10 ਲੱਖ ਭਰ ਦਿੱਤਾ, ਉਸ ਹਿਸਾਬ ਨਾਲ ਤੁਹਾਡੀ ਅੱਗੇ ਜਿਹੜੀ ਡਿਟੇਲ ਹੈ ਉਹ ਖੁੱਲੇਗੀ। ਤਾਂ ਕੈਲਕੂਲੇਟਰ ਐਲੀਜੀਬਿਲਟੀ ਤੇ ਚੈੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਸਾਰੀ ਡਿਟੇਲ ਆ ਜਾਵੇਗੀ। ਇਹ ਦੇਖ ਸਕਦੇ ਹੋ, ਇਹਦੇ ਵਿੱਚ ਦੋ ਲੋਨ ਹੈ। ਇੱਕ ਤਾਂ ਪ੍ਰਧਾਨ ਮੰਤਰੀ ਮੁਦਰਾ ਹੈਗਾ, ਜਿਸ ਦੇ ਵਿੱਚ ਤੁਸੀਂ ਪਹਿਲਾਂ ਕੋਈ ਕੰਮ ਚਲਾ ਰੱਖਿਆ ਹੈਗਾ ਤਾਂ ਉਸ ਦੇ ਵਿੱਚ ਲੋਨ ਮਿਲੇਗਾ। ਦੂਸਰਾ ਹੈ PMEGP, ਇਹ ਹੈਗਾ ਗਾ ਜਿਹੜਾ ਤੁਸੀਂ ਨਵਾਂ ਸਟਾਰਟ ਕਰਨਾ ਚਾਹੁੰਦੇ ਹੋ। ਤਾਂ ਇਹ ਦੇਖ ਸਕਦੇ ਹੋ, ਇਹਦੇ ਵਿੱਚ 9 ਲੱਖ ਰੁਪਈਆ ਤੇ 1.5 ਲੱਖ ਰੁਪਈਆ ਜਿਹੜੀ ਸਬਸਿਡੀ ਬਣੀ ਹੈ। ਸਬਸਿਡੀ ਦੇ ਵਿੱਚ ਘੱਟ ਤਾਂ ਬਣੀ ਹੈ ਕਿਉਂਕਿ ਆਪਾਂ ਜਨਰਲ ਦੇ ਵਿੱਚ ਜਿਹੜਾ ਇਹਦੇ ਵਿੱਚ ਭਰਿਆ ਸੀ। ਮੰਥਲੀ EMI 9130 ਰੁਪਏ ਬਣਦੀ ਹੈ ਤੇ 15 ਸਾਲਾਂ ਦੇ ਵਿੱਚ ਤੁਸੀਂ ਇਹ ਜਿਹੜਾ ਜਿਹੜਾ ਸਾਰਾ ਲੋਨ ਹੈ ਉਹ ਤੁਸੀਂ ਭਰਨਾ ਹੈ। ਹੁਣ ਚੱਲਦੇ ਹਾਂ ਆਪਾਂ ਜਿਹੜੀ ਪਹਿਲੀ ਸਾਈਟ ਦੇ ਉੱਪਰ। ਪਹਿਲੀ ਸਾਈਟ ਦੇ ਉੱਪਰ ਜਾਣਾ, ਇੱਥੋਂ ਤੁਸੀਂ ਫਾਰਮ ਹੈ ਜਿਹੜਾ ਉਹ ਅਪਲਾਈ ਕਰਨਾ ਹੈ। ਜਦੋਂ ਫਾਰਮ ਤੁਸੀਂ ਭਰ ਦਿੱਤਾ, ਉਸ ਤੋਂ ਬਾਅਦ ਤੁਸੀਂ ਬੈਂਕ ਦੇ ਵਿੱਚ ਜਾਣਾ, ਬੈਂਕ ਦੇ ਵਿੱਚ ਤੁਹਾਡੀ ਫਾਈਲ ਹੈ ਜਿਹੜੀ ਉਹ ਪਹੁੰਚ ਜਾਵੇਗੀ। ਇੱਥੇ PMEGP ਵਾਲੀ ਸਾਈਟ ਖੋਲ੍ਹ ਲੈਣੀ ਹੈ। ਉਸ ਤੋਂ ਬਾਅਦ ਪਹਿਲਾ ਜਿਹੜਾ ਬਾਕਸ ਬਣਿਆ, ਇਸ ਤੇ ਤੁਸੀਂ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਅੱਗੇ ਕੀ ਕਰਨਾ। ਸਟੈਪ ਬਾਈ ਸਟੈਪ ਸਾਰੀ ਜਾਣਕਾਰੀ ਤੁਹਾਨੂੰ ਡਿਟੇਲ ਦੇ ਵਿੱਚ ਦੇਣ ਜਾ ਰਹੇ ਹਾਂ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਅੱਗੇ ਕੀ ਕਰਨਾ। ਆਪਾਂ ਦੁਬਾਰਾ ਸਾਈਟ ਖੋਲ੍ਹ ਰਹੇ ਹਾਂ ਤਾਂ ਇਹਦੇ ਵਿੱਚ ਟੈਕਨੀਕਲ ਦਿੱਕਤ ਆ ਗਈ ਸੀ। ਜਦੋਂ ਆਪਾਂ ਸਾਈਟ ਖੋਲ੍ਹ ਦਿੱਤੀ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਹੁਣ ਤੁਹਾਨੂੰ ਸਾਰੀ ਜਾਣਕਾਰੀ ਹੈ ਜਿਹੜੀ ਉਹ ਦੇਣ ਜਾ ਰਹੇ ਹਾਂ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਨਾ ਇੱਕ ਨਵਾਂ ਪੇਜ ਹੈ ਜਿਹੜਾ ਉਹ ਖੁੱਲ੍ਹ ਜਾਵੇਗਾ। ਇਹ ਪੋਰਟਲ ਤੇ ਹੀ ਤੁਸੀਂ ਅਪਲਾਈ ਕਰਨਾ। ਜੇਕਰ ਤੁਹਾਨੂੰ ਅਪਲਾਈ ਨਹੀਂ ਕਰਨਾ ਆਉਂਦਾ ਤਾਂ ਤੁਸੀਂ ਆਪਣੇ ਨੇੜੇ ਦੇ ਬੈਂਕ ਦੇ ਵਿੱਚ ਜਾ ਸਕਦੇ ਹੋ, ਤਾਂ ਉਹਨਾਂ ਨੂੰ ਤੁਸੀਂ ਇਸ ਸਕੀਮ ਬਾਰੇ ਦੱਸ ਸਕਦੇ ਹੋ, ਉਹ ਤੁਹਾਨੂੰ ਸਾਰੀ ਡਿਟੇਲ ਹੈ ਜਿਹੜੀ ਉਹ ਦੇ ਦੇਣਗੇ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਭਰਨਾ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਨਾਮ ਭਰਨਾ ਹੈ, ਤੁਹਾਡੀ ਕੈਟਾਗਰੀ ਕਿਹੜੀ ਹੈ, ਤੁਹਾਡੀ ਸਟੇਟ ਕਿਹੜੀ ਹੈ, ਇਹ ਸਾਰਾ ਕੁਝ ਤੁਸੀਂ ਆਪਣਾ ਇੱਥੇ ਭਰ ਦੇਣਾ ਹੈਗਾ। ਇਸ ਤੋਂ ਬਾਅਦ ਤੁਹਾਡੀ ਡਿਸਟ੍ਰਿਕਟ ਕਿਹੜੀ ਹੈ, ਇਸ ਤੋਂ ਬਾਅਦ ਤੁਹਾਡਾ ਜੈਂਡਰ ਕਿਹੜਾ, ਇਹ ਸਾਰੀ ਡਿਟੇਲ ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਇਸ ਨੂੰ ਭਰ ਦੇਣਾ। ਉਸ ਤੋਂ ਬਾਅਦ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਇਸ ਤੋਂ ਬਾਅਦ ਇਹਦੇ ਵਿੱਚ ਕੀ ਲਿਖਿਆ ਹੈਗਾ ਕਿ ਤੁਹਾਡੀ ਜਿਹੜੀ ਸਰਵਿਸ ਹੈ ਉਹ ਕਿੰਨੀ ਹੈਗੀ। ਇਸ ਤੋਂ ਬਾਅਦ ਪ੍ਰੋਜੈਕਟ ਹੈ ਜਿਹੜਾ ਉਹ ਤੁਹਾਡਾ ਕਿੰਨੇ ਦਾ ਹੈਗਾ, ਸਾਰਾ ਕੁਝ ਇੱਥੇ ਆ ਗਿਆ। ਉਸ ਤੋਂ ਬਾਅਦ ਸੇਵ ਐਪਲੀਕੈਂਟ ਡਾਟਾ ਕਰ ਦੇਣਾ। ਜਦੋਂ ਇਹ ਤੁਸੀਂ ਕਰ ਦਿੱਤਾ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਨਵਾਂ ਪੇਜ ਆ ਜਾਵੇਗਾ, ਤੁਹਾਡੀ ਆਈਡੀ ਬਣ ਜਾਵੇਗੀ, ਤੁਹਾਡਾ ਪਾਸਵਰਡ ਹੈ ਜਿਹੜਾ ਉਹ ਤੁਹਾਡਾ ਜਨਰੇਟ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਡਾਕੂਮੈਂਟਸ ਅਪਲੋਡ ਕਰਨੇ ਹੋਣਗੇ। ਇੱਥੇ ਤੁਸੀਂ ਸਾਰੇ ਡਾਕੂਮੈਂਟਸ ਕਰ ਦੇਣੇ ਨੇ ਅਪਲੋਡ, ਜਿਹੜੀ ਤੁਹਾਡੇ ਸਾਹਮਣੇ ਡਿਟੇਲ ਦਿੱਤੀ ਹੋਈ ਹੈ ਉਸ ਹਿਸਾਬ ਨਾਲ ਤੁਸੀਂ ਕਰ ਦੇਣੇ ਨੇ। ਉਸ ਤੋਂ ਬਾਅਦ ਤੁਹਾਡਾ ਸਕੋਰ ਆਵੇਗਾ। ਜੇਕਰ ਤੁਹਾਡਾ 60 ਤੋਂ ਪਲੱਸ ਸਕੋਰ ਬਣਦਾ ਤਾਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਜਿਹੜਾ ਇਹ ਲੋਨ ਹੈ ਉਹ ਮਿਲ ਜਾਵੇਗਾ। ਇਸ ਤਰ੍ਹਾਂ ਤੁਸੀਂ ਇਸ ਲੋਨ ਦੇ ਲਈ ਅਪਲਾਈ ਕਰ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ ਤੁਸੀਂ ਆਪਣੇ ਨੇੜੇ ਦੇ ਬੈਂਕ ਦੇ ਵਿੱਚ ਵੀ ਸੰਪਰਕ ਕਰ ਸਕਦੇ ਹੋ, ਉੱਥੇ ਤੁਹਾਨੂੰ ਸਾਰੀ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਜਾਵੇਗੀ।